ਦੋਸਤੋ, ਫੋਰਟਿਸ ਤੇ ranbaxy, ਤੁਸੀਂ ਇਹ ਨਾਮ ਜ਼ਰੂਰ ਸੁਣੇ ਹੋਣਗੇ। ਫੋਰਟਿਸ ਇੱਕ ਅਤਿ ਆਧੁਨਿਕ ਸੁਵਿਧਾਵਾਂ ਵਾਲੇ ਹਸਪਤਾਲਾਂ ਦੀ ਚੇਨ ਹੈ, ਜੋ ਕਿ ਇੰਡੀਆ ਦੇ ਲਗਭਗ ਹਰ ਵੱਡੇ ਸ਼ਹਿਰ 'ਚ ਸਥਿਤ ਹੈ, ਤੇ ranbaxy ਜੋ ਕਿ ਇੰਡੀਆ ਦੀ ਦਵਾਈਆਂ ਬਣਾਉਣ ਵਾਲੀ ਇੱਕ ਮਸ਼ਹੂਰ ਕੰਪਨੀ ਸੀ। ਇਹਨਾਂ ਦੋਵਾਂ ਕੰਪਨੀਆਂ ਨੂੰ ਚਲਾਉਣ ਵਾਲੇ ਸਨ ਦੋ ਸਿੱਖ ਭਰਾ ਸ਼ਿਵਿੰਦਰ ਸਿੰਘ ਤੇ ਮਾਲਵਿੰਦਰ ਸਿੰਘ, ਜਿਨ੍ਹਾਂ ਦੀ ਕੁੱਲ ਸੰਪਤੀ ਨੌਂ ਹਜ਼ਾਰ ਕਰੋੜ ਦੇ ਲਗਭਗ ਸੀ ਤੇ ਇਹ ਭਾਰਤ ਦੇ ਅਮੀਰਾਂ ਦੀ ਸੂਚੀ ਵਿੱਚ ਬਾਨਵੇਂ ਸਥਾਨ ਤੇ ਆਉਂਦੇ ਸਨ। ਪਰ ਹੁਣ ਇਹ ਇੱਕ ਦੂਜੇ ਨਾਲ ਝਗੜੇ ਕਾਰਨ ਜੇਲ੍ਹ ਵਿੱਚ ਨੇ ਤੇ ਪੰਦਰਾਂ ਹਜ਼ਾਰ ਕਰੋੜ ਦੇ ਕਰਜ਼ੇ ਹੇਠ ਨੇ। ਕਿਵੇਂ ਇਹਨਾਂ ਨੇ ਆਪਣੀ ਸਾਰੀ ਜਾਇਦਾਦ ਦਸ ਸਾਲਾਂ ਵਿੱਚ ਹੀ ਸਵਾਹ ਕਰ ਦਿੱਤੀ ਤੇ ਪੰਦਰਾਂ ਹਜ਼ਾਰ ਕਰੋੜ ਦੇ ਕਰਜ਼ੇ ਹੇਠ ਆ ਗਏ? ਕੀ ਇਹਨਾਂ ਨੇ ਆਪਣੇ ਤੇਈ ਹਜ਼ਾਰ ਕਰੋੜ ਦੀ ਜਾਇਦਾਦ ਡੇਰੇ ਬਿਆਸ ਦੇ ਮੁਖੀ ਦੇ ਚਰਨਾਂ ਵਿੱਚ ਨਿਛਾਵਰ ਕਰ ਦਿੱਤੀ? ਕੀ ਸਬੰਧ ਹੈ ਸ਼ਿਵਿੰਦਰ ਸਿੰਘ ਤੇ ਮਾਲਵਿੰਦਰ ਸਿੰਘ ਦਾ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਨਾਲ? ਕੀ ਇਹ ਡੇਰਾ ਹੀ ਇਹਨਾਂ ਦੇ ਪਤਨ ਦਾ ਕਾਰਨ ਬਣਿਆ? ਇਹਨਾਂ ਦੋਵਾਂ ਭਰਾਵਾਂ ਦੇ ਅਰਸ਼ ਤੋਂ ਫਰਸ਼ ਤੱਕ ਦੀ ਕਹਾਣੀ ਇਸ ਵੀਡੀਓ ਵਿੱਚ। ਦੋਸਤੋ, ਜੇ ਤੁਸੀਂ ਸਾਡੇ ਚੈਨਲ ਜਿੱਤਾਂਗੇ ਜ਼ਰੂਰ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਹੁਣ ਵਧਦੇ ਹਾਂ ਵੀਡੀਓ ਵੱਲ। ਉੱਨੀ ਸੌ ਤਿਹੱਤਰ ਵਿੱਚ ਸ਼ੇਅਰ ਮਾਰਕੀਟ ਵਿੱਚ ਲਿਸਟਡ ਹੋਣ ਤੋਂ ਬਾਅਦ ranbaxy ਭਾਰਤ ਦੀ ਨੰਬਰ ਇੱਕ ਦਵਾਈਆਂ ਦੀ ਕੰਪਨੀ ਬਣ ਗਈ, ਜੋ ਕਿ ਮਹਿੰਗੀਆਂ ਦਵਾਈਆਂ ਨੂੰ ਸਸਤਾ ਬਣਾ ਕੇ ਵੇਚਦੀ ਸੀ। ਉੱਨੀ ਸੌ ਅਠਾਨਵੇਂ ਵਿੱਚ ਸ਼ਿਵਿੰਦਰ ਤੇ ਮਾਲਵਿੰਦਰ ਦੇ ਦਾਦਾ ਮੋਹਨ ਸਿੰਘ ਨੇ ਪ੍ਰਾਪਰਟੀ ਆਪਣੇ ਤਿੰਨ ਬੇਟਿਆਂ ਵਿੱਚ ਵੰਡ ਦਿੱਤੀ, ਜਿਨ੍ਹਾਂ ਵਿੱਚ ਸ਼ਿਵਿੰਦਰ ਤੇ ਮਾਲਵਿੰਦਰ ਦੇ ਪਿਤਾ ਪਰਮਿੰਦਰ ਸਿੰਘ ਦੇ ਹਿੱਸੇ ranbaxy ਕੰਪਨੀ ਆਈ। ਪਰ ਸਾਲ ਬਾਅਦ ਹੀ ਇਹਨਾਂ ਦੇ ਪਿਤਾ ਪਰਮਿੰਦਰ ਸਿੰਘ ਦੀ ਮੌਤ ਹੋ ਗਈ ਤੇ ਇਸ ਦੁੱਖ ਦੀ ਘੜੀ ਵਿੱਚ ਦੋਨਾਂ ਭਾਈਆਂ ਦੇ ਸਿਰ ਤੇ ਹੱਥ ਰੱਖਿਆ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ, ਜੋ ਉਹਨਾਂ ਦੇ ਦੂਰ ਦੇ ਮਾਮਾ ਵੀ ਲੱਗਦੇ ਸਨ। ਜਦੋਂ ਦੋਨਾਂ ਭਾਈਆਂ ਨੂੰ ranbaxy ਮਿਲੀ ਤਾਂ ਇਸ ਨੂੰ ਚਲਾਉਣ ਦੀ ਬਜਾਏ ਦੋ ਸਾਲਾਂ ਬਾਅਦ ਹੀ ਇਹਨਾਂ ਨੇ ranbaxy ਨੂੰ ਜਾਪਾਨ ਦੀ ਦਵਾਈਆਂ ਬਣਾਉਣ ਵਾਲੀ ਕੰਪਨੀ ਦਾਈਚੀ ਸੈਕੋ ਨੂੰ ਇੱਕ ਲੱਖ ਪੰਜਾਹ ਹਜ਼ਾਰ ਕਰੋੜ ਵਿੱਚ ਵੇਚ ਦਿੱਤਾ ਤੇ ਮਿਲੇ ਹੋਏ ਪੈਸੇ ਨੂੰ ਭਾਰਤ ਦੀ ਹਸਪਤਾਲਾਂ ਦੀ ਸਭ ਤੋਂ ਵੱਡੀ ਚੇਨ ਫੋਰਟਿਸ ਹਸਪਤਾਲ ਬਣਾਉਣ ਵਿੱਚ ਇਨਵੈਸਟ ਕੀਤਾ ਤੇ ਨਾਲ ਹੀ ਐਨ ਬੀ ਐਸ ਤੇ ਰੈਲੀਗੇਅਰ ਕੰਪਨੀ ਵੀ ਬਣਾ ਦਿੱਤੀ। ਪਰ ਇੱਥੇ ਇੱਕ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਇਹਨਾਂ ਭਰਾਵਾਂ ਵੱਲੋਂ ਪ੍ਰੋਫਿਟ 'ਚ ਜਾ ਰਹੀ ਕੰਪਨੀ ਨੂੰ ਵੇਚਿਆ ਹੀ ਕਿਉਂ? ਕਿਤੇ ਐਵੇਂ ਤਾਂ ਨਹੀਂ ਕਿ ranbaxy ਪਹਿਲਾਂ ਹੀ ਮੁਸੀਬਤ ਵਿੱਚ ਸੀ? ਪਰ ਉਧਰ ਅਮਰੀਕਾ ਦੀ ਜਾਂਚ ਏਜੰਸੀ ਐਫ ਬੀ ਆਈ ਸਿੰਘ ਭਰਾਵਾਂ ਤੇ ਸਿਕੰਜਾ ਕੱਸਣ ਵਾਲੀ ਸੀ। ਉਹਨਾਂ ਦਾ ਮੰਨਣਾ ਸੀ ਕਿ ranbaxy ਵੱਲੋਂ ਲੈਬ ਦੀਆਂ ਰਿਪੋਰਟਾਂ ਵਿੱਚ ਘੁਟਾਲਾ ਕੀਤਾ ਗਿਆ ਤੇ ਪਾਬੰਦੀਸ਼ੁਦਾ ਦਵਾਈਆਂ ਵੇਚੀਆਂ ਗਈਆਂ ਹਨ। ਦੋ ਹਜ਼ਾਰ ਨੌਂ ਤੱਕ ਜਦੋਂ ਐਫ ਬੀ ਆਈ ranbaxy ਤੇ ਰੋਕ ਲਗਾਉਂਦੀ, ਜਾਪਾਨ ਕੰਪਨੀ ਦਾਈਚੀ ਦੇ ਨਾਲ ਇਹਨਾਂ ਦਾ ਸੌਦਾ ਹੋ ਚੁੱਕਾ ਸੀ, ਜਿਸ ਵਿੱਚ ਇਹਨਾਂ ਨੇ ranbaxy ਨੂੰ ਪੰਦਰਾਂ ਹਜ਼ਾਰ ਕਰੋੜ ਵਿੱਚ ਜਾਪਾਨ ਦੀ ਦਵਾਈਆਂ ਬਣਾਉਣ ਵਾਲੀ ਕੰਪਨੀ ਨੂੰ ਵੇਚ ਦਿੱਤਾ ਸੀ। ਪਰ ਦਬਾਅ ਵਧਿਆ ਤੇ ਦੋਨਾਂ ਭਾਈਆਂ ਨੇ ਅਮਰੀਕੀ ਅਦਾਲਤ 'ਚ ਇਹ ਕਬੂਲ ਕੀਤਾ ਕਿ ਲੈਬ ਹੇਰਾਫੇਰੀ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਅਮਰੀਕਾ ਸਰਕਾਰ ਨੂੰ ਪੈਂਤੀ ਸੌ ਕਰੋੜ ਦਾ ਜੁਰਮਾਨਾ ਦੇਣ ਲਈ ਵੀ ਤਿਆਰ ਹਨ। ਤੇ ਉਧਰ ਜਾਪਾਨੀ ਕੰਪਨੀ ਦਾਈਚੀ ਨੇ ਵੀ ਸਿੰਘ ਭਰਾਵਾਂ ਤੇ ਚਾਰ ਹਜ਼ਾਰ ਕਰੋੜ ਦਾ ਜੁਰਮਾਨਾ ਕੀਤਾ ਕਿ ਇਹਨਾਂ ਵੱਲੋਂ ਸੱਚ ਨੂੰ ਛੁਪਾਇਆ ਗਿਆ ਹੈ ਤੇ ਗਲਤ ਜਾਣਕਾਰੀ ਦਿੱਤੀ ਗਈ ਹੈ, ਜਿਸ ਨੂੰ ਦਿੱਲੀ ਕੋਰਟ ਨੇ ਵੀ ਸਹੀ ਕਰਾਰ ਦਿੱਤਾ। ਉਧਰ ਇਹਨਾਂ ਦੀ ਰੈਲੀਗੇਅਰ ਕੰਪਨੀ ਤੇ ਵੀ ਧੋਖਾਧੜੀ ਦੇ ਇਲਜ਼ਾਮ ਲੱਗੇ। ਉਸ ਵਕਤ ਰੈਲੀਗੇਅਰ ਨੂੰ ਸੁਸ਼ੀਲ ਗੋਸਵਾਮੀ ਨਾਂ ਦਾ ਇੱਕ ਵਿਅਕਤੀ ਚਲਾਉਂਦਾ ਸੀ, ਜਿਸ ਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਸਿਫਾਰਸ਼ ਤਹਿਤ ਰਖਵਾਇਆ ਗਿਆ ਸੀ ਤੇ ਸੁਨੀਲ ਗੋਸਵਾਮੀ ਵੱਲੋਂ ਇੱਕੀ ਅਲੱਗ-ਅਲੱਗ ਕੰਪਨੀਆਂ ਨੂੰ ਕਰਜ਼ ਦਿੱਤੇ ਗਏ, ਜਿਸ ਦੌਰਾਨ ਦੋ ਹਜ਼ਾਰ ਕਰੋੜ ਇੱਕ ਦਿਨ ਵਿੱਚ ਹੀ ਇੱਕ ਨਿੱਜੀ ਕੰਪਨੀ ਦੇ ਖਾਤੇ ਵਿੱਚ ਪਾਏ ਗਏ ਸਨ। ਇਹਨਾਂ ਕੰਪਨੀਆਂ ਵਿੱਚ ਕੁਝ ਸਿੰਘ ਭਰਾਵਾਂ ਤੇ ਕੁਝ ਬਾਬਾ ਗੁਰਿੰਦਰ ਸਿੰਘ ਦੇ ਪਰਿਵਾਰ ਦੀਆਂ ਕੰਪਨੀਆਂ ਸਨ, ਜਿਨ੍ਹਾਂ ਨੇ ਅੱਜ ਤੱਕ ਉਹ ਪੈਸੇ ਵਾਪਸ ਹੀ ਨਹੀਂ ਕੀਤੇ। ਇਸੇ ਦੌਰਾਨ ਹੀ ਸ਼ਿਵਿੰਦਰ ਤੇ ਮਾਲਵਿੰਦਰ ਨੇ ਆਪਣੇ ਸ਼ੇਅਰ ਗਿਰਵੀ ਰੱਖ ਕੇ ਹੋਰ ਕਰਜ਼ਾ ਲਿਆ ਤੇ ਸਾਰੇ ਪੈਸੇ ਹੀ ਬਾਬਾ ਜੀ ਦੀ ਕੰਪਨੀ ਨੂੰ ਦੇ ਦਿੱਤੇ। ਦੋਨਾਂ ਭਾਈਆਂ ਨੇ ਆਪਣੇ ਅਹੁਦਿਆਂ ਤੋਂ ਅਸਤੀਫੇ ਵੀ ਦਿੱਤੇ। ਉਸ ਦੌਰਾਨ ਉਹ ਬਿਲਕੁਲ ਕੰਗਾਲ ਹੋ ਚੁੱਕੇ ਸਨ ਤੇ ਇਹਨਾਂ ਕੋਲ ਜੁਰਮਾਨਾ ਭਰਨ ਜੋਗੇ ਵੀ ਪੈਸੇ ਨਹੀਂ ਸਨ। Ranbaxy ਕੰਪਨੀ ਵੇਚ ਕੇ ਇਹਨਾਂ ਨੂੰ ਜੋ ਪੰਦਰਾਂ ਹਜ਼ਾਰ ਕਰੋੜ ਮਿਲੇ ਸਨ, ਉਹਨਾਂ ਵਿੱਚ ਇਹਨਾਂ ਨੇ ਆਪਣੇ ਹੋਰ ਜਾਇਦਾਦ ਜੋੜ ਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਲਗਭਗ ਤੇਈ ਹਜ਼ਾਰ ਕਰੋੜ ਰੁਪਏ ਹੋਰ ਦਿੱਤੇ, ਜਿਸ ਨਾਲ ਉਹਨਾਂ ਨੇ ਜ਼ਮੀਨਾਂ ਖਰੀਦੀਆਂ, ਜਿਸ ਵਿੱਚ ਦੋ ਲੱਖ ਸੱਠ ਹਜ਼ਾਰ ਵਰਗ ਫੁੱਟ ਜ਼ਮੀਨ ਦਿੱਲੀ ਵਿੱਚ, ਪੰਜ ਲੱਖ ਵਰਗ ਫੁੱਟ ਜ਼ਮੀਨ ਨੋਇਡਾ ਵਿੱਚ, ਵੀਹ ਏਕੜ ਜ਼ਮੀਨ ਗੁੜਗਾਂਵ ਵਿੱਚ, ਤਿੰਨ ਫਾਰਮ ਹਾਊਸ ਤੇ ਅੱਸੀ ਹਜ਼ਾਰ ਵਰਗ ਫੁੱਟ ਅਹਿਮਦਾਬਾਦ 'ਚ ਜ਼ਮੀਨ ਖਰੀਦੀ ਗਈ। ਤੇ ਇਸੇ ਸਾਲ ਹੀ ਸ਼ਿਵਿੰਦਰ ਤੇ ਮਾਲਵਿੰਦਰ ਵਿੱਚ ਝਗੜਾ ਵੱਧ ਗਿਆ। ਦੋਨੋਂ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਲੱਗ ਗਏ ਤੇ ਕੰਗਾਲੀ ਦਾ ਕਾਰਨ ਇੱਕ ਦੂਸਰੇ ਨੂੰ ਦੱਸਣ ਲੱਗ ਗਏ ਸਨ। ਪਰ ਫਿਰ ਵੀ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲੋਂ ਰਿਸ਼ਤਾ ਨਹੀਂ ਤੋੜਨਾ ਚਾਹੁੰਦੇ ਸਨ। ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦਾ ਜਨਮ ਇੱਕ ਜੱਟ ਸਿੱਖ ਪਰਿਵਾਰ 'ਚ ਹੋਇਆ ਸੀ, ਪਹਿਲਾਂ ਸਪੇਨ ਵਿੱਚ ਬਿਜ਼ਨਸ ਕਰਦੇ ਸਨ, ਪਰ ਡੇਰਾ ਬਿਆਸ ਦੇ ਮੁਖੀ ਬਣ ਕੇ ਇੱਕ ਸਧਾਰਨ ਜੀਵਨ ਜਿਉਣ ਲੱਗੇ ਤੇ ਅੱਜ ਦੇ ਸਮੇਂ ਡੇਰੇ ਬਿਆਸ ਦੇ ਲਗਭਗ ਚਾਲੀ ਲੱਖ ਸ਼ਰਧਾਲੂ ਤੇ ਪੰਜ ਹਜ਼ਾਰ ਤੋਂ ਵੱਧ ਸੈਂਟਰ ਚੱਲ ਰਹੇ ਹਨ। ਕਿਵੇਂ ਹੋਈ ਸੀ ਡੇਰੇ ਬਿਆਸ ਦੀ ਸ਼ੁਰੂਆਤ, ਕਿਵੇਂ ਇੱਕ ਨਾਰਮਲ ਧਰਮਸ਼ਾਲਾ ਤੋਂ ਪੰਜ ਹਜ਼ਾਰ ਸੈਂਟਰ ਬਣ ਗਏ, ਇਸ ਤੇ ਅਸੀਂ ਇੱਕ ਵੀਡੀਓ ਬਣਾ ਚੁੱਕੇ ਹਾਂ। ਜੇ ਤੁਸੀਂ ਨਹੀਂ ਵੇਖੀ ਤਾਂ ਆਈ ਬਟਨ ਤੇ ਕਲਿੱਕ ਕਰਕੇ ਵੇਖ ਸਕਦੇ ਹੋ। ਸਿੰਘ ਭਰਾ ਸ਼ਿਵਿੰਦਰ ਸਿੰਘ ਤੇ ਮਾਲਵਿੰਦਰ ਸਿੰਘ ਨੇ ਦੋ ਹਜ਼ਾਰ ਸੋਲਾਂ ਚ ranbaxy ਦੀ ਡੀਲ ਦੌਰਾਨ ਮਿਲੇ ਸਾਰੇ ਪੈਸੇ ਤਾਂ ਗਵਾਏ ਹੀ, ਨਾਲ ਹੀ ਪੰਦਰਾਂ ਹਜ਼ਾਰ ਕਰੋੜ ਦੇ ਕਰਜ਼ਦਾਰ ਵੀ ਹੋ ਗਏ। ਸੰਨ ਉੱਨੀ ਸੌ ਸੈਂਤੀ ਚ ਰਾਵਲਪਿੰਡੀ ਤੋਂ ਹੋਈ ranbaxy ਦੀ ਸ਼ੁਰੂਆਤ ਤੇ ਦੋ ਹਜ਼ਾਰ ਅੱਠ ਤੱਕ ਇਹ ਕੰਪਨੀ ਭਾਰਤ ਦੀ ਸਭ ਤੋਂ ਵੱਡੀ ਦਵਾਈ ਕੰਪਨੀ ਬਣ ਗਈ ਸੀ। ਪਰ ਵਕਤ ਨੇ ਅਜਿਹਾ ਮੋੜ ਲਿਆ ਕਿ ਜੋ ਮਾਲਵਿੰਦਰ ਤੇ ਸ਼ਿਵਿੰਦਰ ਫੋਰਬਸ ਦੀ ਸੂਚੀ ਅਨੁਸਾਰ ਭਾਰਤ ਦੇ ਟੌਪ ਸੌ ਅਮੀਰਾਂ ਦੀ ਸੂਚੀ ਵਿੱਚ ਬਾਨਵੇਂ ਨੰਬਰ ਤੇ ਸਨ, ਉਹ ਦੋ ਹਜ਼ਾਰ ਉੱਨੀ ਚ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚ ਗਏ। ਦੋਸਤੋ, ਇੱਕ ਗੱਲ ਜੋ ਸਾਨੂੰ ਸ਼ਿਵਿੰਦਰ ਸਿੰਘ ਤੇ ਮਾਲਵਿੰਦਰ ਸਿੰਘ ਦੇ ਕੇਸ ਵਿੱਚ ਸਿੱਖਣ ਨੂੰ ਮਿਲਦੀ ਹੈ ਕਿ ਜ਼ਿਆਦਾ ਪੈਸਾ ਹੋਣਾ ਅਮੀਰੀ ਨਹੀਂ ਹੁੰਦੀ। ਤੁਸੀਂ ਉਸ ਪੈਸੇ ਨੂੰ ਕਿਵੇਂ ਵਰਤਦੇ ਹੋ ਤੇ ਕਿਵੇਂ ਇਨਵੈਸਟ ਕਰਦੇ ਹੋ, ਅਸਲ ਅਮੀਰੀ ਉਹ ਹੁੰਦੀ ਹੈ ਜਿਸ ਨੂੰ ਬਿਜ਼ਨਸ ਦੀ ਭਾਸ਼ਾ ਵਿੱਚ ਮਨੀ ਮੈਨੇਜਮੈਂਟ ਕਿਹਾ ਜਾਂਦਾ ਹੈ। ਤਾਂ ਹੀ ਕਿਸੇ ਸਿਆਣੇ ਨੇ ਠੀਕ ਕਿਹਾ ਕਿ ਭਰੀਆਂ ਜੇਬਾਂ ਲੋਕਾਂ ਦੀ ਪਛਾਣ ਕਰਾਉਂਦੀਆਂ ਨੇ ਤੇ ਖਾਲੀ ਜੇਬਾਂ ਆਪਣਿਆਂ ਦੀ। ਧੰਨਵਾਦ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ ਤੇ ਐਦਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।